ਡਾਕਟਰ ਸਾਹਿਬ, ਇੱਕ ਗੱਲ ਤੁਹਾਡੇ ਤੋਂ ਹੋਰ ਪੁੱਛਣੀ ਚਾਹੁੰਦੇ ਸੀਗੇ ਕਿ ਬੜੇ ਵਾਰੀ ਡਾਕਟਰ ਇਹ ਤਾਂ ਦੱਸ ਦਿੰਦੇ ਆ ਕਿ ਤੇਰੇ 'ਚ ਮੈਗਨੀਸ਼ੀਅਮ ਦੀ ਘਾਟ ਆ, ਤੇ ਉਹ ਮੈਗਨੀਸ਼ੀਅਮ ਦੀ ਘਾਟ ਕਿਵੇਂ ਪੂਰੀ ਹੋਵੇ, ਬੰਦਾ ਕੀ ਖਾਵੇ ਜੀ?
ਹਾਂਜੀ, ਸੋ ਸਭ ਤੋਂ ਪਹਿਲਾਂ ਸਾਨੂੰ ਪਤਾ ਹੋਵੇ ਵੀ ਡਾਕਟਰ ਨੇ ਓਕੇ ਕਰਤਾ ਵੀ ਮੈਗਨੀਸ਼ੀਅਮ ਲਾਸ 'ਚ ਹੈ, ਸਾਨੂੰ ਸੋਰਸ ਜ਼ਰੂਰ ਪਤਾ ਹੋਣ। ਬੀਇੰਗ ਇਹ ਸਾਡਾ ਫੀਲਡ ਹੈ, ਇਸ ਕਰਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਮੈਗਨੀਸ਼ੀਅਮ ਸਭ ਤੋਂ ਇੰਪੋਰਟੈਂਟ ਮਿਨਰਲ ਹੈ, ਜਿਹੜੇ ਕਿ ਉਹਦੇ ਸੋਰਸ ਸਾਨੂੰ ਪਤਾ ਹੋਣ। ਕਿ ਸਭ ਤੋਂ ਪਹਿਲਾਂ ਗ੍ਰੀਨ ਲੀਫੀ ਵੈਜੀਟੇਬਲਸ, ਅਸੀਂ ਮੋਸਟਲੀ ਵਿੰਟਰ 'ਚ ਤਾਂ ਮੋਸਟਲੀ ਇਹ ਚੱਲਦਾ ਹੀ ਰਹਿੰਦਾ ਸਾਰਾ, green leafy vegetable, dark green leafy vegetable। ਸਾਡੇ ਕੋਲੇ ਨਟਸ ਆ ਗਏ, ਸਾਡੇ ਕੋਲੇ ਸੀਡਸ ਆ ਗਏ, ਹਨਾ ਜੀ? ਸਾਡੇ ਕੋਲੇ ਅੱਗੇ ਅੱਗੇ ਲੈਗਿਊਮਸ ਸਾਡੇ ਘਰਾਂ 'ਚ ਮੋਸਟਲੀ ਅਸੀਂ ਯੂਜ਼ ਕਰਦੇ ਹਾਂ। ਚਿਕਪੀ ਆ ਗਿਆ, ਸਭ ਤੋਂ ਵੱਡਾ ਸੋਰਸ ਹੈ। ਡਾਰਕ ਜਿਹੜੇ ਤੁਹਾਡੀ ਰੈੱਡ ਗ੍ਰਾਮਸ ਆ ਗਏ ਨੇ, ਕਿਡਨੀ ਬੀਨਸ ਆ ਗਿਆ, ਤੁਹਾਡਾ ਗ੍ਰੇਨਸ ਆ ਗਏ, ਤੁਹਾਡੇ ਲੈਂਟਲਸ ਆ ਗਏ। ਮਤਲਬ ਵੀ ਜਿਹੜਾ ਮੈਗਨੀਸ਼ੀਅਮ ਹੈ, ਬਾਡੀ ਨੇ ਜਿਹੜੇ ਸੋਰਸ ਨੇ ਉਹ ਬੜੇ ਡਾਈਵਰਸਿਫਾਈ ਕਰੇ ਨੇ ਕਿ ਹਰੇਕ ਚੀਜ਼ ਤੋਂ ਅਵੇਲੇਬਲ ਹੈ। ਇਹਦੇ ਕੋਈ ਰਿਸਟ੍ਰਿਕਸ਼ਨ ਨਹੀਂ ਵੀ ਹੈ ਜਸਟ ਤੁਸੀਂ ਇਕੱਲੇ ਹੀ ਲੈਗਿਊਮਸ ਖਾਣੇ ਨੇ। ਜਦੋਂ ਬਾਡੀ ਅਸੀਂ ਬੈਲੈਂਸ ਰੱਖਦੇ ਹਾਂ in proportion to every vegetable ਆ ਰਹੇ ਨੇ, ਫਰੂਟਸ ਆ ਰਹੇ ਨੇ, ਨਟਸ ਆ ਰਹੇ ਨੇ, ਸੀਡਸ ਆ ਰਹੇ ਨੇ, ਇਹ ਸਾਰੇ ਹੀ ਡਾਇਰੈਕਟ ਸੋਰਸ ਨੇ ਮੈਗਨੀਸ਼ੀਅਮ ਦੇ।